ਅੱਜ ਜਿਹੜੀ ਪੇਸ਼ੀ ਸੀਗੀ, ਉਹ 'ਚ ਕੋਈ ਕਾਰਵਾਈ ਨਹੀਂ ਹੋ ਸਕੀ, ਕਿਉਂਕਿ ਸੈਸ਼ਨ ਜੋ ਜੱਜ ਸਾਹਿਬ ਜਿਹੜੇ ਹੈਗੇ ਸੀ, ਉਹ ਛੁੱਟੀ ਤੇ ਸੀ। ਇਸ ਕਰਕੇ ਅੱਜ ਉਹ 'ਚ ਕੋਈ ਕਾਰਵਾਈ ਨਹੀਂ ਹੋਈ ਹੈਗੀ ਤੇ ਫਿਜ਼ੀਕਲੀ ਕਿਸੇ ਵੀ ਦੋਸ਼ੀ ਨੂੰ ਅੱਜ ਪੇਸ਼ ਨਹੀਂ ਕੀਤਾ ਗਿਆ।
ਕੀ ਤਰੀਕ ਪਈ ਹੈ ਸਰ ਅੱਗੇ? ਕਿਸ ਤਰ੍ਹਾਂ ਉਹਨਾਂ ਦੀ ਅੱਜ ਪੇਸ਼ੀ ਹੋਈ ਹੈ ਜੀ?
ਤਰੀਕ ਜਿਹੜੀ ਹੈਗੀ, ਉਹ 'ਚ ਮਾਨਯੋਗ ਅਦਾਲਤ ਨੇ ਬਾਈ ਤਿੰਨ ਦੋ ਹਜ਼ਾਰ ਚੌਵੀ ਤਰੀਕ ਨਿਸ਼ਚਿਤ ਕੀਤੀ ਹੈ। ਸਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਵੀਸੀ ਦੇ ਥਰੂ ਪੇਸ਼ ਕੀਤਾ ਜਾ ਰਿਹਾ ਹੈ। ਔਰ ਜਿਵੇਂ ਮੈਂ ਲਾਸਟ ਡੇਟ ਤੇ ਵੀ ਦੱਸਿਆ ਸੀ ਕਿ ਇਹ 'ਚ ਜਿਹੜਾ ਹੈਗਾ ਚਾਰ ਦੋਸ਼ੀਆਂ ਨੇ ਆਪਣੀ ਡਿਸਚਾਰਜ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ ਮਾਨਯੋਗ ਅਦਾਲਤ ਨੇ, ਤੇ ਪ੍ਰੋਸੀਕਿਊਸ਼ਨ ਏਜੰਸੀ ਨੇ ਇੱਕ ਜਿਹੜੀ ਹੈਗੀ ਸਟੇਟਸ ਰਿਪੋਰਟ ਕਾਲ ਕਰਨ ਦੀ ਐਪਲੀਕੇਸ਼ਨ ਲਾਈ ਸੀਗੀ। ਉਹਦੇ ਰਿਪਲਾਈ ਤੇ ਜਿਹੜੀ ਹੈਗੀ ਅੱਜ ਪੇਸ਼ੀ ਸੀਗੀ ਤੇ ਲਾਸਟ ਓਪਰਚੁਨਿਟੀ ਕੀਤੀ ਹੋਈ ਸੀਗੀ ਉਹਦੇ ਵਿੱਚ, ਪਰ ਅੱਜ ਜੱਜ ਸਾਹਿਬ ਛੁੱਟੀ ਤੇ ਹੋਣ ਕਰਕੇ ਇਹ ਜਿਹੜੀ ਹੈਗੀ ਪੇਸ਼ੀ ਨੈਕਸਟ ਪੈ ਚੁੱਕੀ ਹੈ।
ਕਿਹੜੇ ਕਿਹੜੇ ਵਿਅਕਤੀ ਨੇ ਜਿਨ੍ਹਾਂ ਨੇ ਡਿਸਚਾਰਜ ਦੀ ਐਪਲੀਕੇਸ਼ਨ ਲਗਾਈ ਹੈ ਜੀ?
ਡਿਸਚਾਰਜ ਦੀ ਐਪਲੀਕੇਸ਼ਨ ਵਿੱਚ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਚਰਨਜੀਤ ਚੇਤਨ ਤੇ ਲਾਸਟ ਡੇਟ ਤੇ ਜਗਤਾਰ ਸਿੰਘ ਨੇ ਜਿਹੜੀ ਹੈਗੀ ਆਪਣੀ ਜਿਹੜੀ ਡਿਸਚਾਰਜ ਦੀ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ। ਉਹਨਾਂ ਦਾ ਜਿਹੜਾ ਜਵਾਬ ਹੈ, ਉਹ ਹੁਣ ਬਾਈ ਤਰੀਕ ਨੂੰ ਦੇਖਦੇ ਆ ਕਿ ਕੀ ਪ੍ਰੋਸੀਡਿੰਗ ਹੁੰਦੀ ਹੈ। ਅੱਜ ਇਹ 'ਚ ਕੋਈ ਲੀਗਲ ਪ੍ਰੋਸੀਡਿੰਗ ਨਹੀਂ ਹੋ ਸਕੀ।